SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਜੀ। ਲੁਧਿਆਣੇ ਦੇ ਵਿੱਚ ਇਸ ਵੇਲੇ ਰੈਲੀਆਂ ਦਾ ਜ਼ੋਰ ਹੈ, ਹਰ ਉਮੀਦਵਾਰ ਦੇ ਵੱਲੋਂ ਨਵੇਂ ਦਾਅਵੇ, ਨਵੀਆਂ ਗੱਲਾਂ, ਨਵੇਂ ਭਾਸ਼ਣ ਦਿੱਤੇ ਜਾ ਰਹੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਲੁਧਿਆਣੇ ਦੇ ਵਿੱਚ ਵੋਟਾਂ ਪੈਣੀਆਂ ਜੀ ਉੱਨੀ ਤਰੀਕ ਨੂੰ ਤੇ ਉਸ ਉੱਨੀ ਤਰੀਕ ਦੇ ਮੱਦੇਨਜ਼ਰ ਪੂਰੀ ਸਿਆਸੀ ਕਸ਼ਮਕਸ਼ ਜਾਰੀ ਹੈ। ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਕਰਨੇ ਜਾਰੀ ਹੈ, ਇੱਕ ਦੂਜੇ ਨੂੰ ਮੰਦਾ ਚੰਗਾ ਕਹਿਣਾ ਜਾਰੀ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਜਾਰੀ ਹੈ, ਇੱਕ ਦੂਜੇ ਦੇ ਉੱਤੇ ਪਰਚੋ ਪਰਚੀ ਵਾਲੀ ਖੇਡ ਕਰਨੀ ਜਾਰੀ ਹੈ। ਸੋ ਲੁਧਿਆਣੇ ਦੇ ਵਿੱਚ ਉੱਨੀ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਉਹਦੇ ਵਾਸਤੇ ਸਿਰ ਧੜ ਦੀ ਬਾਜ਼ੀ ਲੱਗੀ ਆ ਤੇ ਅੱਜ ਕੇਜਰੀਵਾਲ ਨੇ ਤਿੰਨ ਦਿਨ ਵਾਸਤੇ ਲੁਧਿਆਣੇ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆ ਜਾਣਾ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਕਿ ਭਾਈ ਕਿਹੜੇ ਪਾਸੇ ਨੂੰ ਦਿਸ਼ਾ ਜਾਂਦੀ ਹੈ ਇਹਨਾਂ ਚੋਣਾਂ ਦੀ। ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਕਿ ਚੋਣ ਅਸੀਂ ਜਿੱਤ ਲੈਣੀ ਆ, ਬੀਜੇਪੀ ਕਹਿੰਦੀ ਹੈ ਜੀ ਕਿ ਚੋਣ ਅਸੀਂ ਜਿੱਤ ਲੈਣੀ ਆ, ਕਾਂਗਰਸ ਇਹ ਗੱਲ ਕਹਿੰਦੀ ਜੀ ਕਿ ਚੋਣ ਅਸੀਂ ਹੀ ਜਿੱਤ ਲੈਣੀ ਆ। ਸੋ ਆਹ ਕੁਝ ਫਿਲਹਾਲ ਚੱਲ ਰਿਹਾ ਜੀ। ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਇਹ ਜੀ ਕਿ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਵੀ ਐਤਕੀ ਚੋਣ ਕਿਹਦੇ ਕੋਲੇ ਜਾਂਦੀ ਆ। ਪਰ ਉੱਦਾਂ ਇਹਦਾ ਕਾਰਨ ਵੱਡਾ ਇਹ ਵੀ ਆ ਵੀ ਜਿਹੜੀ ਇਹ ਚੋਣ ਆ ਇਹ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਾਸਤੇ ਹੌਸਲਾ ਜਾਂ ਕਹਿ ਦਈਏ ਵੀ ਭਾਈ ਨਿਰਾਸ਼ਾ ਤੇ ਇਹਦੇ ਵਿੱਚੋਂ ਇੱਕ ਗੱਲ ਚੁਣਨ ਵਾਸਤੇ ਦੱਸੂਗੀ, ਕਿਉਂਕਿ ਜੇ ਜਿਹੜੀ ਪਾਰਟੀ ਜਿੱਤ ਗਈ ਉਹਨੇ ਇਹ ਗੱਲ ਕਹਿਣੀ ਵੀ ਲੋਕਾਂ ਦੇ ਵਿੱਚ ਸਾਡਾ ਪਿਆਰ ਬਹੁਤ ਆ, ਲੋਕ ਸਾਨੂੰ ਮੁਹੱਬਤ ਬਹੁਤ ਕਰਦੇ ਆ, ਲੋਕ ਸਾਡੇ ਨਾਲ ਦਿਲੀ ਤੌਰ ਤੇ ਜੁੜੇ ਬਹੁਤ ਆ। ਸੋ ਇਸ ਵੇਲੇ ਚਾਰ ਉਮੀਦਵਾਰਾਂ ਦਾ ਮੁੱਖ ਤੌਰ ਦੇ ਉੱਤੇ ਮੁਕਾਬਲਾ, ਉਹਦੇ ਵਿੱਚ ਬੀਜੇਪੀ ਦੇ ਜੀਵਨ ਗੁਪਤਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਕਾਂਗਰਸ ਦੇ Bharat ਭੂਸ਼ਣ ਆਸ਼ੂ ਤੇ ਅਕਾਲੀ ਦਲ ਦੇ ਪਰ ਉਪਕਾਰ ਸਿੰਘ ਘੁੰਮਣ। ਉੱਦਾਂ ਕੁੱਲ ਚੌਦਾਂ ਉਮੀਦਵਾਰ ਆ। ਪਰ ਫਿਲਹਾਲ ਇਉਂ ਆ ਗੱਲ ਵੀ ਲੁਧਿਆਣੇ ਦੀਆਂ ਸੜਕਾਂ ਦੇ ਉੱਤੇ, ludhiana ਪੱਛਮੀ ਦੀਆਂ ਸੜਕਾਂ ਦੇ ਉੱਤੇ ਓਨੇ ਆਟੋ ਨਹੀਂ ਜਿੰਨੇ ਨੇਤਾ ਹੈਗੇ ਆ। ਨੇਤਾ ਚ ਨੇਤਾ ਵੱਜਦੇ ਫਿਰਦੇ। ਕੱਲ੍ਹ ਤਾਂ ਮੇਰੀ ਇੱਕ ਸੱਜਣ ਨਾਲ ਗੱਲ ਹੋਈ, ਕਹਿੰਦਾ ਬਾਈ ਜੀ ਸਾਡੀ ਤਾਂ ਇੱਥੇ ludhiana ਪੱਛਮੀ ਦੇ ਲੋਕਾਂ ਦੀ ਨਾ ਸੈਰ ਕਰਨੀ ਵੀ ਦੁੱਭਰ ਕਰਤੀ ਨੇਤਾਵਾਂ ਨੇ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਵੀ ਅਸੀਂ ਪੰਜ ਸਾਢੇ ਪੰਜ ਪਹੁੰਚਦੇ, ਸਾਡੇ ਤੋਂ ਪਹਿਲਾਂ ਨੇਤਾ ਆਏ ਬੈਠੇ ਹੁੰਦੇ ਵੀ ਇੱਕ ਮੀਟਿੰਗ ਤਾਂ ਆਪਾਂ ਇੱਥੇ ਹੀ ਕਰ ਲਈਏ, ਸਾਡੀ ਸੈਰ ਰੁਕਵਾ ਰੁਕਵਾ ਕੇ ਤਾਂ ਮੀਟਿੰਗ ਕਰਦੇ ਆ। ਸੋ ਇਸ ਤਰੀਕੇ ਦੇ ਨਾਲ ਰਾਜਨੀਤਿਕ ਲੋਕਾਂ ਦੇ ਵਿੱਚ ਖਿੱਚ ਆ ਵੀ ਕੋਈ ਵੀ ਥਾਂ ਕਿਸੇ ਵੀ ਥਾਂ ਦੇ ਉੱਤੇ ਅਜਾਈਂ ਨਹੀਂ ਜਾਣ ਦਿੰਦੇ। ਉਹ ਕਹਿੰਦੇ ਵੀ ਭਾਈ ਸਾਨੂੰ ਮੌਕਾ ਮਿਲਿਆ, ਸਭ ਤੋਂ ਪਹਿਲਾਂ ਅਸੀਂ ਜਾ ਕੇ ਪ੍ਰਚਾਰ ਕਰ ਲਈਏ, ਸਭ ਤੋਂ ਪਹਿਲਾਂ ਅਸੀਂ ਪ੍ਰਚਾਰ ਕਰ ਲਈਏ। ਵੇਹਨੇ ਵੀ ਭਾਈ ਕੌਣ ਜਿੱਤਦਾ, ਤੇਈ ਜੂਨ ਨੂੰ ਨਤੀਜੇ ਆਉਣਗੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਜਾਣ ਦਾ ਸਿਲਸਿਲਾ ਵੀ ਜਾਰੀ ਹੈ। ਅਨਿਲ ਜੋਸ਼ੀ ਹੋਰੀ ਵਾਪਸ ਆ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਅਨਿਲ ਜੋਸ਼ੀ ਹੋਰੀ ਵਾਪਸ ਆ ਗਏ ਜੀ ਅਕਾਲੀ ਦਲ ਦੇ ਵਿੱਚ। ਕੁਝ ਦਿਨ ਪਹਿਲਾਂ ਸੋਹਣ ਸਿੰਘ ਠੰਡਲ ਵਾਪਸ ਆ ਗਏ ਸੀ ਅਕਾਲੀ ਦਲ ਦੇ ਵਿੱਚ।
ਉਹਨਾਂ ਨੇ ਵੀ ਇਹ ਗੱਲ ਕਹੀ ਸੀ, ਉਹ ਕਹਿੰਦੇ ਜੀ ਦੇਖੋ ਗੱਲ ਬੜੀ ਸਾਫ਼ ਆ ਕਿ ਜੋ ਬੀਤੇ ਦੇ ਵਿੱਚ ਹੋਇਆ ਹੋਇਆ, ਪਰ ਮੈਂ ਆਪਣੀ ਪਾਰਟੀ ਦੇ ਵਿੱਚ ਵਾਪਸ ਆ ਗਿਆ। ਸੋ ਮਤਲਬ ਇਹ ਜੀ ਕਿ ਬਹੁਤ ਸਾਰੇ ਲੋਕ ਹੁਣ ਵੱਖ-ਵੱਖ ਆਪਣੀਆਂ ਪਾਰਟੀਆਂ ਦੇ ਵਿੱਚ ਵਾਪਸ ਆ ਰਹੇ ਆ। ਉਹਨਾਂ ਦੇ ਵਿੱਚ ਇੱਕ ਸੋਹਣ ਸਿੰਘ ਠੰਡਲ ਵੀ ਆ, ਠੰਡਲ ਹੋਰੀ ਵੀ ਆ ਗਏ, ਕੱਲ੍ਹ ਅਨਿਲ ਜੋਸ਼ੀ ਹੋਰੀ ਵੀ ਆ ਗਏ, ਜਿਹੜੇ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਮੌਕੇ ਤੇ ਉਰੇ ਪਰੇ ਹੋ ਗਏ ਸੀ, ਅਕਾਲੀ ਦਲ ਦੇ ਨਾਲੋਂ ਨਾਤਾ ਤੋੜ ਗਏ ਸੀਗੇ। ਉਹਨਾਂ ਨੇ ਅਕਾਲੀ ਦਲ ਦੇ ਨਾਲ ਆਪਣਾ ਨਾਤਾ ਇੱਕ ਵਾਰੀ ਫੇਰ ਜੋੜ ਲਿਆ। ਹਾਲੇ ਹੋਰ ਕਈ ਆ ਜਾਣੇ ਜੀ। ਹੁਣ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ, ਉਹ ਕਹਿੰਦੇ ਜੀ ਅਸੀਂ ਬਿਲਕੁਲ ਠੀਕ ਆ ਤੇ ਸਾਡਾ ਪ੍ਰਚਾਰ ਜ਼ੋਰਾਂ ਦੇ ਉੱਤੇ ਚੱਲਦਾ, ਤੇ ਉਹਨਾਂ ਨੇ ਕਿਹਾ ਜੀ ਕਿ ਐਤਕੀ ਅਸੀਂ ਪੂਰਾ ਮੁਕਾਬਲੇ ਦੇ ਵਿੱਚ ਆ। ਇਹ ਸਮਾਂ ਦੱਸੂਗਾ ਜੀ ਕੌਣ ਮੁਕਾਬਲੇ ਦੇ ਵਿੱਚ ਆ, ਕਿਵੇਂ ਹੈ ਕਿਵੇਂ ਨਹੀਂ ਹੈ, ਪਰ ਗੱਲ ਇਹ ਜੀ ਕਿ ਇੱਕ ਤੋਂ ਦੂਜੀ ਪਾਰਟੀ ਵਿੱਚ ਛਾਲਾਂ ਮਾਰਨ ਦਾ ਸਿਲਸਿਲਾ ਵੀ ਜਾਰੀ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਪਰ ਹਰ ਪਾਸੇ ਸੁਧਾਰ ਜਿਹੜਾ ਉਹ ਹੋ ਸਕਦਾ, ਪਰ ਕਾਂਗਰਸ 'ਚ ਸੁਧਾਰ ਨਹੀਂ ਹੋ ਸਕਦਾ। ਖਿੱਚੋਤਾਣ ਲਗਾਤਾਰ ਜਾਰੀ ਹੈ, ਰਾਹੁਲ ਗਾਂਧੀ ਹੋਰੀ ਵੀ ਬੇਵਸ ਨਜ਼ਰ ਆ ਰਹੇ ਨੇ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਆ ਵੀ ਰਾਹੁਲ ਗਾਂਧੀ ਹੋਰੀ ਵੀ ਜਿਹੜੇ ਉਹ ਬੇਵਸ ਨਜ਼ਰ ਆਉਂਦੇ ਆ, ਤੇ ਰਾਹੁਲ ਗਾਂਧੀ ਦੀ ਵੀ ਮੇਰਾ ਖਿਆਲ ਪੇਸ਼ ਨਹੀਂ ਚੱਲਦੀ, ਕਿਉਂਕਿ ਕੋਈ ਵੀ ਪਾਰਟੀ ਦਾ ਮੁਖੀ ਇਹ ਤਾਂ ਚਾਹੁੰਦਾ ਨਹੀਂ ਹੁੰਦਾ ਵੀ ਮੇਰੇ ਵਾਲੇ ਜਿਹੜੇ ਉਹ ਆਪਸ ਦੇ ਵਿੱਚ ਲੜੀ ਜਾਣ। ਪਰ ਕਾਂਗਰਸ ਦੇ ਵਿੱਚ ਇਹ ਕਲਚਰ ਆ, ਕਾਂਗਰਸ ਦਾ ਇਹੀ ਜਿਹੜਾ ਉਹ ਬੈਕਡਰੋਪ ਵੀ ਇਹ ਵਾਰ-ਵਾਰ ਹਾਰਦੇ ਵੀ ਇਸੇ ਕਾਰਨ ਕਰਕੇ ਆ ਵੀ ਭਾਈ ਉਸ ਥਾਂ ਦੇ ਉੱਤੇ ਵੀ ਇਹਨਾਂ ਨੇ ਲੜ ਲੜਾਈ ਲੜ ਕੇ ਦੂਜੇ ਨੂੰ ਹਰਾਤਾ, ਉਸ ਥਾਂ ਵੀ ਲੜ ਕੇ ਇਹਨਾਂ ਨੇ ਦੂਜੇ ਨੂੰ ਹਰਾਤਾ। ਸੋ ਆਹ ਗੱਲਾਂ ਇਹਨਾਂ ਦੀ ਸੁਭਾਅ ਦੇ ਵਿੱਚ ਹੈਗੀਆਂ। ਪਰ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਹੁਣ ਕਾਂਗਰਸੀ ਦੋ ਧੜੇ ਬਣਾਈ ਬੈਠੇ ਆ ludhiana ਦੇ ਵਿੱਚ, ਦੋ ਤਾਂ ਚਲੋ ਦਿਸਦੇ ਆ, ਕੱਲ੍ਹ ਦਾ ਪਤਾ ਕੋਈ ਨਹੀਂ ਕਿ ਦੋ ਦੀ ਥਾਂ ਤੇ ਤਿੰਨ ਵੀ ਬਣਾਏ ਹੋਣ ਤੇ ਪੰਜ ਵੀ ਬਣਾਏ ਹੋਣ, ਪਰ ਦੋ ਧੜੇ ਤਾਂ ਇਸ ਵੇਲੇ ਦਿਸ ਰਹੇ ਆ। ਉਹਨਾਂ ਦੋ ਧੜਿਆਂ ਦੇ ਵਿੱਚ ਇੱਕ ਹੈਗਾ ਜੀ ਰਾਜਾ ਵੜਿੰਗ ਤੇ ਬਾਜਵਾ ਗਰੁੱਪ, ਦੂਜਾ ਹੈਗਾ ਜੀ ਚੰਨੀ ਭੂਸ਼ਣ ਜਿਹੜੇ ਹੈਗੇ Bharat ਭੂਸ਼ਣ ਆਸ਼ੂ ਤੇ ਉਧਰ ਰਾਣਾ ਗੁਰਜੀਤ ਗਰੁੱਪ। ਇਹ ਇਸ ਵੇਲੇ ਦੋ ਧੜੇ ਬਣੇ ਪਏ ਆ। ਪਤਾ ਨਹੀਂ ਜੀ ਇਹਦੇ ਵਿੱਚੋਂ ਕੌਣ ਬਾਜ਼ੀ ਮਾਰੂਗਾ ਕੌਣ ਨਹੀਂ ਮਾਰੂਗਾ। ਪਰ ਗੱਲ ਇਹ ਜੀ ਕਿ ਪਿਛਲੇ ਦਿਨੀ ਨਾ ਤਿੰਨ ਕੁ ਦਿਨ ਪਹਿਲਾਂ ਇੱਕ ਕਾਨਫਰੰਸ ਹੋਈ ਸੀ, ਉਹ ਕਾਨਫਰੰਸ ਡੇਢ ਸੌ ਮੀਟਰ ਦੇ ਵਿੱਚ ਦੋ ਕਾਨਫਰੰਸਾਂ ਕਾਂਗਰਸ ਨੇ ਕੀਤੀਆਂ। ਇੱਕ ਕਾਂਗਰਸ ਆ ਜਿਹੜੀ ਧੜੇ ਵੱਲੋਂ ਇੱਕ ਕੀਤੀ ਕਾਨਫਰੰਸ, ਦੂਜੀ ਜਿਹੜੀ ਧੜੇ ਦੇ ਵੱਲੋਂ ਦੂਜੀ ਕਾਨਫਰੰਸ ਕੀਤੀ ਗਈ ਆ, ਤੇ ਵਿਸ਼ਾ ਦੋਵਾਂ ਦਾ ਇੱਕੋ ਹੀ ਸੀਗਾ। ਸੋ ਮਤਲਬ ਇਹ ਵੀ ਜੇਕਰ ਇੱਕ ਹੋਣ ਤੇ ਫਿਰ ਭਾਈ ਕਾਨਫਰੰਸ ਵੀ ਇੱਕ ਹੋ ਸਕਦੀ ਹੈ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Navjot Sidhu ਕਹਿੰਦੇ ਦੁਬਾਰਾ ਤੋਂ Kapil Sharma ਦੇ ਸ਼ੋਅ ਦੇ ਵਿੱਚ ਸ਼ਾਮਲ ਹੋ ਗਏ ਨੇ।
ਹਾਂ ਬਿਲਕੁਲ ਜੀ, Navjot Sidhu ਆ ਜਿਹੜੇ ਉਹ ਇੱਕ ਵਾਰ ਫਿਰ Kapil Sharma ਦੇ ਸ਼ੋਅ ਦੇ ਵਿੱਚ ਸ਼ਾਮਲ ਹੋ ਗਏ ਆ, ਤੇ ਉਹਨਾਂ ਨੇ ਕਿਉਂਕਿ ਜਿਹੜਾ ਮੇਰਾ ਖਿਆਲ ਵੀ ਕੁਛ ਦਿਨਾਂ ਤੱਕ ਸ਼ੁਰੂ ਹੋਣ ਲੱਗਾ ਮੁੜ ਕੇ ਨੈਟਫਲਿਕਸ ਦੇ ਉੱਤੇ ਤੇ Kapil Sharma ਦਾ ਸ਼ੋਅ, ਇਹਨਾਂ ਨੇ ਇਹਦੇ ਵਿੱਚ ਹਿੱਸਾ ਲੈਣਾ। ਸੋ Navjot Sidhu ਆ ਜਿਹੜੇ ਉਹ ਛੇ ਸਾਲ ਬਾਅਦ ਆਪਣੇ ਉਹ ਸੋਫੇ ਦੇ ਉੱਤੇ ਨਜ਼ਰ ਆਉਣਗੇ ਜਿਹੜਾ ਸੋਫਾ ਛੁੱਟ ਗਿਆ ਸੀ।
ਇੱਕ ਵਾਰ ਫੇਰ ਉਹ ਇਹ ਸੋਫੇ ਦੇ ਉੱਤੇ ਨਜ਼ਰ ਆ ਕੇ ਤੇ ਲੋਕਾਂ ਨੂੰ ਹਸਾਉਣਗੇ ਜਾਂ ਸ਼ੇਅਰ ਸੁਣਾਉਣਗੇ। ਪਰ ਇਹ ਗੱਲ ਕਲੀਅਰ ਹੋ ਗਈ ਹੈ ਜੀ ਕਿ ਉਹ ਹੁਣ ਸਿਆਸਤ ਦੇ ਵੱਲੋਂ ਆਪਦਾ ਮੂੰਹ ਮੋੜ ਚੁੱਕੇ ਆ ਤੇ ਹੁਣ ਉਹਨਾਂ ਨੇ ਭਾਈ ਇਸ ਰੂਪ ਦੇ ਵਿੱਚ ਹੀ ਰਹਿਣਾ, ਯਾਨੀ ਕਿ ਉਹ ਕਮੈਂਟਰੀ ਕਰਿਆ ਕਰਨਗੇ, ਉਹ ਹਾਸਾ ਠੱਠਾ ਕਰਿਆ ਕਰਨਗੇ। ਤੇ ਚਲੋ ਚੰਗੀ ਗੱਲ ਹੈ। ਨਵਜੋਤ ਕੌਰ ਸਿੱਧੂ ਨੇ ਕਿਹਾ ਜੀ ਕਿ ਮੈਂ ਆਪਣੀਆਂ ਮੀਟਿੰਗਾਂ ਕਰ ਰਹੀ ਹਾਂ, ਮੈਂ ਚੋਣ ਲੜੂੰਗੀ, ਤੇ ਸਿੱਧੂ ਸਾਹਿਬ ਆ ਜਿਹੜੇ ਉਹ ਰਾਜਨੀਤੀ ਦੇ ਵਿੱਚ ਨਹੀਂ ਹੈਗੇ ਦਖਲ ਦੇਣ ਵਾਲੇ। ਤੇ ਇਹ ਵੀ ਪਤਾ ਲੱਗਾ ਵੀ ਅਰਚਨਾ ਪੂਰਨ ਸਿੰਘ ਵੀ ਉਸ ਸ਼ੋਅ ਦਾ ਹਿੱਸਾ ਰਹੂ ਤੇ ਇਹ ਵੀ ਹਿੱਸਾ ਬਣ ਗਏ ਆ, ਮੁੜ ਕੇ ਇਹ ਇੱਕ ਵਾਰੀ ਫੇਰ ਹਿੱਸਾ ਬਣ ਗਏ ਆ। ਚਲੋ ਚੰਗੀ ਗੱਲ ਹੈ ਜੀ, ਬਾਕੀ ਵਕਤ ਦੱਸੂਗਾ ਆਉਂਦੇ ਸਮੇਂ ਦੇ ਵਿੱਚ ਕੀ ਕੀ ਬਣਦਾ। ਪਰ ਫਿਲਹਾਲ ਗੱਲ ਇਹ ਆ ਵੀ ਚਿਰਾਂ ਬਾਅਦ ਇਹ ਆਪਣੇ ਉਹ ਸੋਫੇ ਦੇ ਉੱਤੇ ਪਹੁੰਚਣ ਲੱਗੇ ਆ ਜਿਹੜਾ ਸੋਫਾ ਇਹਨਾਂ ਦੇ ਕੋਲੋਂ ਛੁੱਟ ਗਿਆ ਸੀ। ਜਦੋਂ ਛੇ ਕੁ ਸਾਲ ਪਹਿਲਾਂ ਇਹਨਾਂ ਨੇ ਪੁਲਵਾਮਾ ਹਮਲੇ ਦੇ ਉੱਤੇ ਟਿੱਪਣੀ ਕੀਤੀ ਸੀ, ਉਸ ਵੇਲੇ ਇਹਨਾਂ ਨੂੰ ਸ਼ੋਅ ਛੱਡਣਾ ਪਿਆ ਸੀ ਤੇ ਹੁਣ ਇਹ ਇੱਕ ਵਾਰ ਫਿਰ ਉਸ ਸ਼ੋਅ ਦੇ ਵਿੱਚ ਵਾਪਸ ਆ ਰਹੇ।
ਜੀ ਤੇ ਟਹਿਣਾ ਸਾਹਿਬ, ਫਿਰ ਸਿਆਸਤ ਜਿਵੇਂ ਤੁਸੀਂ ਕਿਹਾ ਵੀ ਉਹਦੇ ਤੋਂ ਪਾਸੇ ਹੋ ਗਏ, ਪੱਕੇ ਪਾਸੇ ਹੋ ਗਏ, ਪੱਕੀ ਅਲਵਿਦਾ ਕਹਿ ਦਿੱਤੀ ਇਹਨਾਂ ਨੇ ਸਿਆਸਤ ਨੂੰ?
ਦੇਖੋ ਜੀ, ਫਿਲਹਾਲ ਤਾਂ ਮੈਨੂੰ ਪੱਕੀ ਗੱਲ ਹੀ ਲੱਗਦੀ ਹੈ, ਕਿਉਂਕਿ ਜਿਹੜੀ ਪਿਛਲੇ ਦਿਨੀ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਹੋਈ ਆ, ਜਿਹੜੀ ਕਿ ludhiana ਵਾਲੀ ਪੱਛਮੀ ਚੋਣ ਦੇ ਲਈ, ਉਹਦੇ ਵਿੱਚ ਇਹ ਚਾਲੀ ਸਟਾਰ ਪ੍ਰਚਾਰਕਾਂ ਦੇ ਵਿੱਚ ਹੈ ਨਹੀਂ ਗੇ। ਪਾਰਟੀ ਹਾਈ ਕਮਾਨ ਨੇ ਇਹਨਾਂ ਨੂੰ ਪਾਇਆ ਨੀ ਗਾ ਵਿੱਚ। ਇਹਨਾਂ ਨੇ ਇਹ ਗੱਲ ਪਹਿਲਾਂ ਹੀ ਕਹੀ ਸੀ ਕਈ ਸਾਲ ਪਹਿਲਾਂ ਕਿ ਮੈਂ ਤਾਂ ਭਾਈ ਆਉਂਦੇ ਸਮੇਂ ਦੇ ਵਿੱਚ ਸਿਆਸਤ ਦੀ ਥਾਂ ਦੇ ਉੱਤੇ ਆਪਣਾ ਉਹ ਕੰਮ ਕਰੂੰਗਾ ਜਿਹੜਾ ਕੰਮ ਮੈਂ ਕਰਕੇ ਇੱਥੋਂ ਤੱਕ ਪਹੁੰਚਿਆ। ਮੇਰਾ ਖਿਆਲ ਆ ਵੀ ਉਹਨਾਂ ਨੇ ਇਸ ਗੱਲ ਦਾ ਚਿੰਤਨ ਕਰ ਲਿਆ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ ਵੀ ਭਾਈ ਸਿਆਸਤ ਦੇ ਵਿੱਚ ਮੇਰੇ ਹੁਣ ਪੈਰ ਉਵੇਂ ਨਹੀਂ ਗੱਡੇ ਜਾਣੇ ਜਿਵੇਂ ਕਿ ਮੈਂ ਆਸ ਕਰਦਾ। ਸੋ ਦੇਖਦੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਗੱਲ ਸੌ ਹੱਥ ਰੱਸਾ ਸਿਰੇ ਤੇ ਗੰਢ ਇਹ ਆ ਵੀ ਕਾਂਗਰਸ ਦੇ ਵਿੱਚ ਸਭ ਕੁਝ ਵੈਸੇ ਵੀ ਨਹੀਂ ਚੰਗਾ, ਜੇ ਇਹ ਕਾਂਗਰਸ ਦੇ ਵਿੱਚ ਹੀ ਰਹਿਣ ਤੇ ਭਾਈ ਕਾਂਗਰਸ ਦੇ ਵਿੱਚ ਕਿਹੜਾ ਕੋਈ ਚੱਜ ਦੀ ਖਬਰ ਆਉਣੀ ਆ। ਉਹ ਉਹਦੇ ਨਾਲ ਲੜ ਪਿਆ, ਉਹ ਉਹਦੇ ਨਾਲ ਲੜ ਪਿਆ, ਇਹਨਾਂ ਦੀ ਵਿਰੋਧਤਾ ਉਹਨੇ ਕਰਤੀ, ਇਹਦੀ ਵਿਰੋਧਤਾ ਉਹਨੇ ਕਰਤੀ, ਆਹ ਕੁਛ ਹੀ ਚੱਲੀ ਜਾਣਾ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਹ ਮੇਰਾ ਖਿਆਲ ਆ ਵੀ ਇਹਨਾਂ ਨੇ ਹੁਣ ਸੋਚ ਹੀ ਲਿਆ ਵੀ ਜਿੰਨੀ ਦੇਰ ਤੱਕ ਵਿਧਾਨ ਸਭਾ ਦੀਆਂ ਚੋਣਾਂ ਸਿਰ ਦੇ ਉੱਤੇ ਨਹੀਂ ਆਉਂਦੀਆਂ, ਉਨੀ ਦੇਰ ਤੱਕ ਨਜ਼ਰਾਂ ਦੇ ਵਿੱਚ ਵੀ ਕਿਉਂ ਆਉਣਾ, ਵਿਰੋਧਤਾ ਹੁਣੇ ਤੋਂ ਸ਼ੁਰੂ ਹੋ ਜਾਊਗੀ ਤੇ ਜੋ ਕਰਾਂਗੇ ਫਿਰ ਆਪਾਂ ਉਸ ਵੇਲੇ ਕਰ ਲਾਂਗੇ ਜੀ।
ਜੀ ਟਹਿਣਾ ਸਾਹਿਬ, ਪਿਛਲੇ ਕੁਝ ਸਮੇਂ ਪਹਿਲਾਂ ਪਾਦਰੀ ਬਜਿੰਦਰ ਦਾ ਨਾਂ ਬਹੁਤ ਸੁਰਖੀਆਂ ਦੇ ਵਿੱਚ ਸੀ ਤੇ ਜੋ ਉਹਨੇ ਕੀਤਾ ਉਹਦੇ ਲਈ ਸਜ਼ਾ ਪਾਉਣ ਦਾ ਕਰਕੇ ਨਾਂ ਸੁਰਖੀਆਂ 'ਚ ਆਇਆ ਸੀ, ਤੇ ਹੁਣ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਹੈ ਕਿਉਂਕਿ ਕਹਿੰਦੇ ਕਿ ਜਿਨ੍ਹਾਂ ਨੇ ਜੇਲ੍ਹ ਭਿਜਵਾਇਆ ਪਾਦਰੀ ਬਜਿੰਦਰ ਨੂੰ, ਉਹਨਾਂ ਤੇ ਵੀ ਪਰਚਾ ਹੋ ਗਿਆ ਜੀ। ਕਾਹਦਾ ਪਰਚਾ ਹੋਇਆ?
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋ ਗਿਆ। ਉਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਜੀ ਅਸਲ ਦੇ ਵਿੱਚ ਅਹ ਸ਼ੋਸ਼ਣ ਕਰਨ ਦਾ, ਅਗਵਾ ਕਰਨ ਦਾ ਤੇ ਇੱਕ ਦੋ ਹੋਰ ਧਾਰਾਵਾਂ ਦੇ ਤਹਿਤ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਮੰਡੀ ਖੇਤਰ ਦੇ ਵਿੱਚ, ਯਾਨੀ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ। ਇਹਨਾਂ ਨੇ ਮੀਆਂ ਬੀਵੀ ਨੇ ਇਹ ਗੱਲ ਕਹੀ ਹੈ ਜੀ ਕਿ ਸਾਨੂੰ ਫਸਾਇਆ ਗਿਆ, ਅਸੀਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ।
ਜਾਣਬੁੱਝ ਕੇ ਸਾਡੇ ਖਿਲਾਫ ਸਾਜ਼ਿਸ਼ ਕੀਤੀ ਗਈ ਹੈ ਤੇ ਇਹ ਸਾਜ਼ਿਸ਼ ਬਹੁਤ ਵੱਡੀ ਕੀਤੀ ਗਈ ਹੈ ਸਾਡੇ ਖਿਲਾਫ। ਉਹਨਾਂ ਨੇ ਅੱਗੋਂ ਇਹ ਗੱਲਾਂ ਕਹੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਪਾਦਰੀ ਬਜਿੰਦਰ ਦੇ ਵੱਲੋਂ ਹੀ ਸਾਰਾ ਕੁਝ ਕਰਵਾਇਆ ਗਿਆ ਤੇ ਉਹ ਕਹਿੰਦੇ ਜੀ ਕਿ ਸਾਡਾ ਇਹਦੇ ਵਿੱਚ ਕਸੂਰ ਕੋਈ ਨਹੀਂਗਾ, ਅਸੀਂ ਇਹੋ ਜਿਹੇ ਬੰਦੇ ਨਹੀਂ ਆ, ਸਾਡਾ ਕਸੂਰ ਕੀ ਆ, ਉਹ ਕਹਿੰਦੇ ਜੀ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਹ ਜਿਹੜਾ ਪਾਦਰੀ ਬਜਿੰਦਰ ਦਾ ਮਾਮਲਾ ਉਹ ਖਰੜ ਦੀ ਔਰਤ ਨੇ ਚੱਕਿਆ ਸੀਗਾ ਤੇ ਉਹ ਖਰੜ ਦੀ ਔਰਤ ਆ ਜਿਹੜੀ ਉਹ ਇਸ ਵੇਲੇ ਆਪਾਂ ਜਾਣਦੇ ਆ ਕਿ ਹੁਣ ਉਲਝੇਵੇਂ ਦੇ ਵਿੱਚ ਪੈ ਗਈ ਆ। ਉਹਦੇ ਕਰਕੇ ਹੀ ਪਾਦਰੀ ਬਜਿੰਦਰ ਨੂੰ ਸਜ਼ਾ ਹੋਈ ਆ। ਉਹਨੇ ਕਿਹਾ ਸੀ ਜੀ ਕਿ ਮੇਰੇ ਨਾਲ ਸ਼ੋਸ਼ਣ ਕੀਤਾ ਉਹਨੇ। ਹੁਣ ਇਸ ਔਰਤ ਨੇ ਤੇ ਇਹਦੇ ਘਰ ਵਾਲੇ ਨੇ ਕਿਹਾ ਵੀ ਜਦੋਂ ਮੰਡੀ ਖੇਤਰ 'ਚ ਸਾਡੇ ਉੱਤੇ ਪਰਚਾ ਦਰਜ ਹੋਇਆ ਤੇ ਅਸੀਂ ਤਾਂ ਉਦੋਂ ਘਰੇ ਸੀਗੇ। ਉਹਨੇ ਇਹ ਗੱਲ ਕਹੀ ਹੈ ਜੀ ਕਿ ਇੱਕ ਸਾਡੇ ਨਾਲ ਹੋਰ ਧੋਖਾ ਹੋ ਗਿਆ ਵੀ ਸਾਡੇ ਨਾਂ ਦੇ ਉੱਤੇ ਅਗਾਊਂ ਜ਼ਮਾਨਤ ਦੀ ਅਰਜ਼ੀ ਲਾ ਦਿੱਤੀ ਗਈ ਤੇ ਉਸ ਤੋਂ ਬਾਅਦ ਉਹ ਅਰਜ਼ੀ ਫੇਲ ਹੋ ਗਈ, ਉਹ ਅਰਜ਼ੀ ਜਿਹੜੀ ਰੱਦ ਹੋ ਗਈ ਤੇ ਸਾਡਾ ਕਸੂਰ ਕੀ ਆ? ਸੋ ਮਤਲਬ ਇਹ ਜੀ ਕਿ ਉਹ ਕਹਿੰਦੀ ਜੀ ਕਿ ਸਾਡੇ ਖਿਲਾਫ ਸਾਜ਼ਿਸ਼ ਰਚੀ ਗਈ ਹੈ। ਹੁਣ ਇਹ ਪਤਾ ਨਹੀਂ ਵੀ ਸਾਜ਼ਿਸ਼ ਰਚੀ ਗਈ ਹੈ ਕਿ ਨਹੀਂ ਰਚੀ ਗਈ, ਪਰ ਇਸ ਪਰਿਵਾਰ ਨੇ ਗੱਲ ਕਹੀ ਵੀ ਸਾਡੇ ਖਿਲਾਫ ਸਾਜ਼ਿਸ਼ ਹੋਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਬਲਕੌਰ ਸਿੰਘ ਹੋਰਾਂ ਨੇ ਕਿਹਾ ਕਿ Sidhu Moosewala ਤੇ ਬਣੀ ਜਿਹੜੀ ਦਸਤਾਵੇਜ਼ੀ ਫਿਲਮ ਹੈ, ਜਿਹੜੀ ਡਾਕੂਮੈਂਟਰੀ ਫਿਲਮ ਹੈ, ਉਹ ਨਾ ਆਵੇ ਮੂਹਰੇ।
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੀ Sidhu Moosewala ਦੇ ਉੱਤੇ ਫਿਲਮ ਬਣੀ ਹੈ ਨਾ, ਉਹ ਰਿਲੀਜ਼ ਨਹੀਂ ਹੋਣੀ ਚਾਹੀਦੀ ਗੀ। ਉਹਨਾਂ ਨੇ ਕਿਹਾ ਜੀ ਕਿ ਜੇਕਰ ਇਹ ਰਿਲੀਜ਼ ਹੋ ਜਾਂਦੀ ਹੈ ਤਾਂ ਮੇਰੇ ਪੁੱਤ ਦਾ ਕੇਸ ਆ ਜਿਹੜਾ ਨਾ ਉਹ ਪ੍ਰਭਾਵਿਤ ਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਕੇਸ ਮੇਰਾ ਪੁੱਤ ਦਾ ਪ੍ਰਭਾਵਿਤ ਨਾ ਹੋਵੇ, ਇਸ ਕਰਕੇ ਮੈਂ ਜਿਹੜਾ ਪ੍ਰਸ਼ਾਸਨ ਆ, ਜਿਹੜਾ ਮਹਾਰਾਸ਼ਟਰ ਦੀ ਪੁਲਿਸ ਆ, ਉਹਨੂੰ ਇਸ ਗੱਲ ਦੀ ਰਿਕੁਐਸਟ ਕਰਦਾ ਕਿ ਭਾਈ ਬਿਲਕੁਲ ਨਾ ਇਹ ਰਿਲੀਜ਼ ਹੋਣ ਦਿੱਤੀ ਜਾਵੇ, ਕਿਉਂਕਿ ਹਾਲੇ ਮੇਰੇ ਪੁੱਤ ਦਾ ਕੇਸ ਚੱਲਦਾ। ਅਸਲ ਦੇ ਵਿੱਚ ਬੀ ਬੀ ਸੀ ਦੇ ਵੱਲੋਂ ਇੱਕ ਫਿਲਮ ਤਿਆਰ ਕੀਤੀ ਗਈ ਹੈ, ਡਾਕੂਮੈਂਟਰੀ, ਉਹਦਾ ਨਾਂ ਹੈਗਾ Sidhu Moosewala ਜੀਵਨ ਰਾਸ ਤੇ ਕਤਲ। ਉਹ ਹੁਣ Sidhu Moosewala ਦੇ ਬਾਪ ਨੇ ਗੱਲ ਕਹੀ ਵੀ ਪਤਾ ਨਹੀਂ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਪੇਸ਼ ਕੀਤੀਆਂ ਹੋਣੀਆਂ ਤੇ ਉਹ ਗੱਲਾਂ ਦੇ ਕਰਕੇ ਸਾਡਾ ਕੇਸ ਆ ਜਿਹੜਾ ਉਹ ਕਮਜ਼ੋਰ ਵੀ ਹੋ ਸਕਦਾ, ਇਸ ਕਰਕੇ ਇਹ ਫਿਲਮ ਰਿਲੀਜ਼ ਨਾ ਹੋਣ ਦਿੱਤੀ ਜਾਵੇ। ਤੇ ਨਾਲ ਬਲਕੌਰ ਸਿੰਘ ਹੋਰਾਂ ਨੇ ਵੀ ਗੱਲ ਕਹੀ ਆ ਵੀ ਜਦੋਂ ਇਹ ਕੇਸ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਕਿ ਮੈਂ ਖੁਦ ਸਭ ਨੂੰ ਬੇਨਤੀ ਕਰੂੰਗਾ ਵੀ ਭਾਈ ਜਿਹਨੇ ਵੀ ਕੋਈ ਫਿਲਮ ਬਣਾਉਣੀ ਆ, ਕੋਈ ਕਿਤਾਬ ਲਿਖਣੀ ਆ, ਕੋਈ ਡਾਕੂਮੈਂਟਰੀ ਬਣਾਉਣੀ ਆ, ਅਸੀਂ ਉਦੋਂ ਨਾਲ ਲੱਗਾਂਗੇ, ਨਾਲ ਖੜਾਂਗੇ, ਪਰ ਸਾਡੇ ਕੋਲੋਂ ਕੋਈ ਪਰਮਿਸ਼ਨ ਨਹੀਂ ਲਈ ਗਈ, ਪਤਾ ਨਹੀਂ ਉਹਦੇ ਵਿੱਚ ਕੀ ਕੀ ਸ਼ਾਮਲ ਕੀਤਾ ਗਿਆ, ਇਹ ਗਲਤ ਕੀਤਾ ਗਿਆ।
ਜੀ ਤੇ ਟਹਿਣਾ ਸਾਹਿਬ, ਉਧਰ ਅੱਗੇ ਤਾਂ Punjab ਦੇ ਮੂਹਰੇ ਸਿਰਫ ਨਸ਼ੇ ਦਾ ਮੁੱਦਾ ਸੀ, Punjab ਦੇ ਮੂਹਰੇ ਵੀ ਹਾਲਾਂਕਿ ਬਹੁਤ ਛੋਟਾ ਮੁੱਦਾ ਨਹੀਂ ਹੈ, ਬਹੁਤ ਵੱਡਾ ਮੁੱਦਾ ਹੈ। ਇਸ ਮੁੱਦੇ ਦਾ ਕਰਕੇ ਕਈ ਸਰਕਾਰਾਂ ਬਣ ਗਈਆਂ ਤੇ ਕਈ ਸੱਤਾ ਤੋਂ ਲਾਂਭੇ ਹੋ ਗਈਆਂ, ਪਰ ਹੁਣ ਤਾਂ Punjabi ਕਹਿੰਦੇ ਜਿਹੜੀ ਮੁਫਤ ਵਾਲੀ ਗੋਲੀ ਹੈ ਉਹਦੀ ਚਾਟ ਤੇ ਲੱਗ ਗਏ ਨੇ।
ਹਾਂ ਬਿਲਕੁਲ ਜੀ, ਇਹ ਬੜੀ ਹੈਰਾਨੀ ਵਾਲੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ Punjabi ਹੁਣ ਮੁਫਤ ਵਾਲੀ ਗੋਲੀ ਦੀ ਚਾਟ ਦੇ ਉੱਤੇ ਲੱਗ ਗਏ ਆ। ਉਹ ਕਿਵੇਂ? ਕਿਉਂਕਿ ਜਿਹੜਾ ਨਾ ਓਟ ਸੈਂਟਰ ਆ Punjab ਦੇ ਨਸ਼ਾ ਛੁਡਾਊ ਕੇਂਦਰ ਆ, ਇਹਨਾਂ ਦੇ ਵਿੱਚ ਹਰ ਰੋਜ਼ ਇੱਕ ਨਸ਼ੇੜੀ ਨੂੰ ਇੱਕ ਗੋਲੀ ਮਿਲਦੀ ਆ ਮੁਫਤ ਦੇ ਵਿੱਚ ਸਰਕਾਰ ਵੱਲੋਂ, ਜਿਹੜੀ ਕਿ ਨਸ਼ੇ ਦੀ ਤਲਬ ਖਤਮ ਕਰਦੀ ਆ। ਦੂਜੀ ਗੱਲ ਇਹ ਆ ਵੀ ਜਿਹੜੇ ਬੰਦੇ ਨੂੰ ਨਸ਼ੇ ਦੀ ਬਹੁਤ ਤੋੜ ਲੱਗੀ ਆ, ਉਹ ਬੰਦੇ ਦਾ ਇੱਕ ਗੋਲੀ ਨਾਲ ਤਾਂ ਸਰ ਨਹੀਂ ਸਕਦਾ ਵੀ ਇੱਕ ਗੋਲੀ ਖਾਧੀ ਤੇ ਚੌਵੀ ਘੰਟੇ ਤਲਬ ਮੁੱਕ ਗਈ, ਉਹਨੂੰ ਤਾਂ ਪੰਜਾਂ ਚੌਹਾਂ ਘੰਟਿਆਂ ਬਾਅਦ ਇੱਕ ਫੇਰ ਖਾਣੀ ਪੈਣੀ ਹੈ, ਫਿਰ ਪੰਜਾਂ ਚੌਹਾਂ ਘੰਟਿਆਂ ਬਾਅਦ ਇੱਕ ਖਾਣੀ ਪੈਣੀ ਆ। ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਹ ਜਿਹੜੀ ਗੋਲੀ ਆ, ਕਈ ਬੰਦੇ ਤਿੰਨ ਤਿੰਨ ਚਾਰ ਚਾਰ ਵੀ ਖਾਂਦੇ ਆ, ਉਹ ਫਿਰ ਬਲੈਕ ਦੇ ਵਿੱਚ ਲੈਂਦੇ ਆ ਉਰੇ ਪਰਿਓਂ। ਅਗਲੀ ਗੱਲ ਇਹ ਜੀ ਕਿ ਹੁਣ ਪਿਛਲੇ ਸਾਲ ਸੌਰੀ ਪਿਛਲੇ ਮਹੀਨੇ, ਯਾਨੀ ਕਿ ਆਹ ਚੱਲਦਾ ਜੂਨ ਮਹੀਨਾ ਤੇ ਮਈ ਮਹੀਨਾ, ਮਈ ਮਹੀਨੇ ਦੇ ਵਿੱਚ ਬਾਨਵੇਂ ਲੱਖ ਗੋਲੀਆਂ ਦੀ ਖਪਤ ਹੋਈ, ਯਾਨੀ ਕਿ ਬਾਨਵੇਂ ਲੱਖ ਗੋਲੀਆਂ ਪੰਜਾਬੀਆਂ ਨੇ ਖਾਧੀਆਂ ਇਹ ਨਸ਼ੇ ਦੀ ਤਲਬ ਘਟਾਉਣ ਵਾਲੀਆਂ। ਜਨਵਰੀ ਦੇ ਵਿੱਚ, ਜਨਵਰੀ ਵੀਹ ਸੌ ਪੱਚੀ ਦੇ ਵਿੱਚ ਇਹਨਾਂ ਦੀ ਜਿਹੜੀ ਗਿਣਤੀ ਸੀਗੀ ਉਹ ਮੇਰਾ ਖਿਆਲ ਸੀਗੀ ਵੀ ਸਤਾਸੀ ਅਠਾਸੀ ਲੱਖ। ਸੋ ਕਹਿਣ ਦਾ ਭਾਵ ਇਹ ਜੀ ਕਿ Punjabi ਇਸ ਵੇਲੇ ਗੋਲੀ ਦੇ ਉੱਤੇ ਲੱਗੇ ਆ, ਮੁਫਤ ਦੀ ਗੋਲੀ ਦੀ ਚਾਟ ਦੇ ਉੱਤੇ ਲੱਗੇ Punjabi. ਇਹ ਚਾਟ ਆ ਜੇਕਰ ਨਹੀਂ ਮਿਲਦੀ ਤਾਂ ਫਿਰ ਉਹ ਨਸ਼ੇ ਵੱਲ ਜਾਂਦੇ ਆ, ਤੇ ਜੇਕਰ ਨਸ਼ੇ ਵੱਲੋਂ ਹਟਾਉਣਾ ਤਾਂ ਫਿਰ ਗੋਲੀ ਲੈ ਕੇ ਆਓ। ਤੇ ਰੌਲਾ ਹੁਣ ਇਹ ਆ ਵੀ ਚਲੋ ਗੋਲੀ ਲੈ ਕੇ ਆਓ, ਤੇ ਗੋਲੀ ਦੇ ਆਦੀ ਹੋ ਗਏ Punjabi, ਹੁਣ ਹੁਣ ਇਹ ਗੋਲੀ ਤੋਂ ਖਹਿੜਾ ਨਹੀਂ ਛੁੱਟਦਾ ਗਾ। ਸੋ ਆਹ ਗੱਲਾਂ ਭਾਈ ਸਾਹਮਣੇ ਆਈਆਂ, ਹੈਰਾਨੀ ਵਾਲੀ ਗੱਲ ਆ ਵੀ ਭਾਈ ਆਹ ਕੀ ਬਣੀ ਜਾਂਦਾ। ਪਰ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਵੀ ਸਭ ਕੁਝ ਠੀਕ ਹੋਵੇ ਤੇ Punjabi ਨਸ਼ਾ ਮੁਕਤ ਹੋਣ, ਜਿਹੜੇ ਕਿ ਹਾਲੇ ਤੱਕ ਹੋ ਨਹੀਂ ਰਹੇ ਜੀ।
ਜੀ ਤੇ ਟਹਿਣਾ ਸਾਹਿਬ, ਪਿੱਛੇ ਜਿਹੇ ਵੀ ਖਬਰ ਆਈ ਸੀ ਕਿ ਇਹ ਗੋਲੀ ਦੀ ਵੀ ਬਲੈਕ ਹੋਣ ਲੱਗ ਗਈ ਜੀ, ਬਲੈਕ 'ਚ ਵਿਕਣ ਲੱਗ ਗਈ ਇਹ ਗੋਲੀ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਜੀ ਕਿ ਗੋਲੀ ਹੈ ਜਿਹੜੀ ਉਹ ਬਲੈਕ ਦੇ ਵਿੱਚ ਵਿਕਣ ਲੱਗ ਪਈ ਆ, ਕਿਉਂਕਿ ਇਹ ਢਾਈ ਢਾਈ ਤਿੰਨ ਤਿੰਨ ਸੌ ਰੁਪਈਆ, ਚਾਰ ਚਾਰ ਸੌ ਰੁਪਈਏ ਦੇ ਵਿੱਚ ਤੇ ਇਹ ਗੋਲੀ ਬਲੈਕ ਦੇ ਵਿੱਚ ਵਿਕਦੀ ਆ। ਕਿਉਂਕਿ ਜਿਹੜੇ ਲੋਕਾਂ ਦਾ ਸਰਦਾ ਨੀ ਗਾ ਉਹ ਲੋਕ ਭਾਈ ਇਹਨੂੰ ਵਰਤੇ ਬਿਨਾਂ ਰਹਿ ਨਹੀਂ ਸਕਦੇ ਜਿਹੜੇ, ਤੇ ਉਹ ਭਾਈ ਵੱਖ-ਵੱਖ ਤਰੀਕਿਆਂ ਦੇ ਨਾਲ ਤੇ ਇੱਦਾਂ ਉਹ ਖਰੀਦੀ ਵੀ ਜਾਂਦੇ ਆ, ਖਾਈ ਵੀ ਜਾਂਦੇ ਆ। ਕਈ ਐਸੇ ਲੋਕ ਆ ਜਿਨ੍ਹਾਂ ਨੇ ਆਪਣੇ ਕਾਰਡ ਬਣਾਏ ਆ, ਜਿਹੜੇ ਨਸ਼ੇ ਦੇ ਝੰਬੇ ਲੋਕ ਆ ਨਾ, ਉਹਨਾਂ ਨੇ ਆਪਣੇ ਕਾਰਡ ਬਣਾਏ ਆ, ਤੇ ਉਹ ਕਾਰਡ ਬਣੇ ਤੋਂ ਬਿਨਾਂ ਉਹ ਗੋਲੀ ਨਹੀਂ ਮਿਲਦੀ। ਤੇ ਕਈਆਂ ਨੇ ਉਹਨਾਂ ਨੇ ਵੀ ਬਣਾ ਲਏ ਜਿਨ੍ਹਾਂ ਦੇ ਨਸ਼ੇ ਨਹੀਂ ਕਰਦੇ, ਤੇ ਭਾਈ ਮਿਲ ਮਿਲਾ ਕੇ ਕਾਰਡ ਬਣਾ ਲਏ, ਉਹ ਆਪਦੇ ਹਿੱਸੇ ਦੀ ਗੋਲੀ ਜਿਹੜੀ ਉਹ ਅੱਗੇ ਵੇਚ ਦਿੰਦੇ ਆ, ਤੇ ਆਹ ਕੰਮ ਵੀ ਦੋ ਨੰਬਰ 'ਚ ਚੱਲੀ ਜਾਂਦਾ ਜੀ।
ਜੀ ਤੇ ਟਹਿਣਾ ਸਾਹਿਬ, ਗਰਮੀ ਨੇ ਕਿੰਨਾ ਕਹਿਰ ਫੜਿਆ ਹੋਇਆ ਹੈ ਜੀ, ਕਿੰਨੀ ਕੁ ਗਰਮੀ ਪੈ ਰਹੀ ਹੈ Punjab 'ਚ?
ਲੰਘੇ ਕੱਲ੍ਹ ਸਮਰਾਲਾ ਦੇ ਵਿੱਚ ਛਿਆਲੀ ਪੁਆਇੰਟ ਇੱਕ ਡਿਗਰੀ ਟੈਂਪਰੇਚਰ ਰਿਹਾ, ਛਿਆਲਾ ਮਤਲਬ ਛਿਆਲੀ ਪੁਆਇੰਟ ਇੱਕ ਉੱਦਾਂ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ, ਤੇ ਇਸ ਵੇਲੇ ਕਿਤੇ ਸਾਢੇ ਪੰਤਾਲੀ ਕਿਤੇ ਛਿਆਲੀ ਡਿਗਰੀ ਟੈਂਪਰੇਚਰ ਆ। ਤੇ ਮੈਂ ਹੁਣੇ ਰਿਪੋਰਟ ਪੜ੍ਹੀ ਜਾਂਦਾ ਸੀ, ਤੇਰਾਂ ਤੋਂ ਲੈ ਕੇ ਸਤਾਰਾਂ ਜੂਨ ਤੱਕ Punjab ਦੇ ਵਿੱਚ ਤੇ ਸੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਵੀ ਹੋ ਸਕਦਾ, ਸਾਢੇ ਸੰਤਾਲੀ ਅਠਤਾਲੀ ਤਾਂ ਗੰਗਾਨਗਰ ਦੇ ਵਿੱਚ ਵੀ ਹੋ ਗਿਆ। ਮਤਲਬ ਇਹ ਜੀ ਕਿ Punjab ਦੇ ਵਿੱਚ ਹੁਣ ਗਰਮੀ ਨੇ ਵੱਟ ਕੱਢਣੇ ਸ਼ੁਰੂ ਕਰਤੇ ਆ, ਤੇ ਹਾਲੇ ਕਹਿੰਦੇ ਇਹਨੇ ਹੋਰ ਕੱਢਣੇ ਆ। ਆਹ ਜਿਹੜਾ ਪੂਰੇ ਦਾ ਪੂਰਾ ਹਫ਼ਤਾ, ਇਹਦੇ ਵਿੱਚ ਕਿਤੇ ਮੀਂਹ ਕਣੀ ਦੀ, ਹਨੇਰੀ ਦੀ, ਝੱਖੜ ਝੁੱਲੇ ਦੀ ਇੱਕ ਪੈਸੇ ਦੀ ਸੰਭਾਵਨਾ ਨਹੀਂ ਆ। ਲਗਾਤਾਰ Punjab ਦੇ ਵਿੱਚ ਗਰਮੀ ਵਧਣੀ ਆ। ਵੈਸੇ ਤਾਂ ਵਧੀ ਵੀ ਬਹੁਤ ਪਈ ਆ, ਪਰ ਹਾਲੇ ਹੋਰ ਇਹਦੇ ਵਿੱਚ ਵਾਧਾ ਹੋਣਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਿਹੜਾ ਮਨੋਰੰਜਨ ਜਗਤ ਹੈ ਉਹਦੇ ਕੀ ਹਾਲ ਨੇ ਜੀ? ਕੋਈ ਪੈਰਾਂ ਸਿਰ ਹੋਣ ਦੀ ਆਸ ਹੈ?
ਦੇਖੋ ਜੀ, ਗੱਲ ਇਹ ਕਿ Punjabi ਸਿਨੇਮਾ ਜਿਹੜਾ ਉਹ ਹੁਣ ਤੇਰਾਂ ਤਰੀਕ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਜਿਹੜੀ ਡਾਕੂਆਂ ਦਾ ਮੁੰਡਾ ਫਿਲਮ ਆਉਣੀ ਨਾ, ਡਾਕੂਆਂ ਦਾ ਮੁੰਡਾ ਪਾਰਟ ਥ੍ਰੀ, ਇਹਦੇ ਉੱਤੇ ਗੱਲ ਡਿਪੈਂਡ ਕਰਦੀ ਆ, ਕਿਉਂਕਿ ਇਹ ਫਿਲਮ ਤੋਂ ਅਸੀਂ ਆਸ ਇਸ ਕਰਕੇ ਕਰਦੇ ਵੀ ਦੇਵ ਖਰੋੜ ਦੀ ਪਛਾਣ ਵੱਖਰੀ ਆ, ਦੇਵ ਖਰੋੜ ਦੀ ਪਛਾਣ ਅਲੱਗ ਆ, ਉਹ ਇਹਨਾਂ ਫਿਲਮਾਂ ਕਰਕੇ ਬਣਿਆ ਹੋਇਆ ਮੈਨੂੰ ਇਹ ਲੱਗਦਾ। ਦੂਜੀ ਗੱਲ ਇਹ ਆ ਵੀ ਦੇਵ ਖਰੋੜ ਆ ਜਿਹੜਾ, ਉਹਨੇ ਵੱਖਰੇ ਤੌਰ ਦੇ ਉੱਤੇ ਆਪਦੀ ਪਛਾਣ ਸਥਾਪਿਤ ਕਰਨ ਲਈ ਮਿਹਨਤ ਵੀ ਬਹੁਤ ਕੀਤੀ ਆ। ਇਹਦੇ ਵਿੱਚ ਬਾਣੀ ਸੰਧੂ ਵੀ ਹੈ ਕੁੜੀ, ਤੇ ਇਹ ਤੇਰਾਂ ਤਰੀਕ ਨੂੰ ਜਿਹੜੀ ਫਿਲਮ ਆਉਣੀ ਆ, ਇਹਨੂੰ ਕਿੰਨਾ ਕੁ ਹੁਲਾਰਾ ਮਿਲਦਾ ਉਹਦੇ ਤੇ ਡਿਪੈਂਡ ਕਰਦੀ ਗੱਲ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਬਣੂਗਾ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ Punjabi ਸਿਨੇਮੇ ਦੇ ਉੱਤੇ ਉਦੋਂ ਤਾਂ ਠੰਡੇ ਮੱਠੇ ਦਿਨ, ਪਰ ਜੇ ਮੰਨ ਲਓ ਇਹ ਫਿਲਮ ਚੱਲ ਜਾਂਦੀ ਆ ਤਾਂ ਮਤਲਬ ਇਹ ਵੀ ਇੱਕ ਚੰਗਾ ਖਾਤਾ ਖੁੱਲ੍ਹ ਜੂਗਾ। ਆਹ ਜਿਹੜੀ ਸੌਂਕਣ ਸੌਂਕਣੇ ਫਿਲਮ ਆਈ ਸੀ, ਇਹ ਫਿਲਮ ਵੀ ਆ ਜਿਹੜੀ ਉਹ ਚੰਗੀ ਕਹਿੰਦੇ ਵੀ ਵੱਟਤ ਕਰ ਗਈ ਆ, ਇਹਨੇ ਸੋਹਣਾ ਜਿਹੜਾ ਕਾਰੋਬਾਰ ਕੀਤਾ ਹੈਗਾ। ਸੋ Punjabi ਫਿਲਮਾਂ ਸੋਹਣਾ ਕਾਰੋਬਾਰ ਕਰਦੀਆਂ ਰਹਿਣ ਤੇ ਬੱਲੇ ਬੱਲੇ ਹੁੰਦੀ ਰਵੇ, ਤੇ ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਝੋਨੇ ਦੀ ਲਵਾਈ ਦਾ ਕੰਮ ਕਿਵੇਂ ਚੱਲ ਰਿਹਾ?
ਬਿਲਕੁਲ ਜੀ ਬਿਲਕੁਲ, ਪੂਰੇ ਜ਼ੋਰਾਂ ਦੇ ਉੱਤੇ ਝੋਨੇ ਦੀ ਲਵਾਈ ਦਾ ਕੰਮ ਹੈ ਇਸ ਵੇਲੇ, ਹਰ ਪਾਸੇ ਝੋਨੇ ਦੀ ਲਵਾਈ ਦਾ ਕੰਮ ਚੱਲਦਾ। ਲੰਘੇ ਕੱਲ੍ਹ ਦਸ ਥਾਵਾਂ ਦੇ ਉੱਤੇ ਦਸ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋਇਆ। ਐਤਕੀ ਤਿੰਨ ਪੜਾਵਾਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋਇਆ। ਕੱਲ੍ਹ ਤੀਜਾ ਤੇ ਆਖਰੀ ਪੜਾਅ ਉਹਦੀ ਸ਼ੁਰੂਆਤ ਹੋਈ ਆ। ਸੋ ਦੇਖਦੇ ਹਾਂ ਭਾਈ ਕਿੰਨਾ ਝਾੜ ਨਿਕਲਦਾ, ਕੀ ਹੁੰਦਾ, ਪਰ ਇਹ ਗੱਲ ਜ਼ਰੂਰ ਆ ਕਿ ਭਾਈ ਇਸ ਵੇਲੇ ਪੂਰੇ ਜ਼ੋਰ ਦੇ ਉੱਤੇ ਕੰਮ ਜਾਰੀ ਆ। ਖੇਤਾਂ ਦੇ ਵਿੱਚ ਝੋਨਾ ਲਗਾਤਾਰ ਲੱਗ ਰਿਹਾ, ਖੇਤਾਂ ਦੇ ਵਿੱਚ ਪਾਣੀ ਦੇ ਛੱਪੜ ਬਣੇ ਪਏ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।